Hello my dear students, welcome back to my channel. ਅੱਜ ਅਸੀਂ ਤਿਕੋਣ ਦੀ ਇੱਕ ਥਿਓਰਮ ਨੂੰ ਐਕਟੀਵਿਟੀ ਰਾਹੀਂ ਪ੍ਰੂਵ ਕਰਨ ਜਾ ਰਹੇ ਹਾਂ। ਥਿਓਰਮ ਹੈਗੀ ਹੈ, ਤਿਕੋਣ ਦਾ ਬਾਹਰੀ ਕੋਣ ਦੋ ਅੰਦਰੂਨੀ ਸਨਮੁਖ ਕੋਣਾਂ ਦੇ ਜੋੜ ਦੇ ਬਰਾਬਰ ਹੁੰਦਾ ਹੈ। That is, the exterior angle of a triangle is equal to the sum of two interior opposite angles. ਸਭ ਤੋਂ ਪਹਿਲਾਂ ਅਸੀਂ ਸਮਝਾਂਗੇ ਕਿ ਇਹਦਾ ਮਤਲਬ ਕੀ ਹੈ। ਦੇਖੋ, ਜੇਕਰ ਸਾਡੇ ਕੋਲ ਇੱਕ ਤਿਕੋਣ ਹੁੰਦੀ ਹੈ, ਠੀਕ ਹੈ ਜੀ, ਮੰਨ ਲਓ ਸਾਡੇ ਕੋਲ ਇੱਕ ਤਿਕੋਣ ABC ਹੈ, ਤਾਂ ਇਹਦੇ ਤਿੰਨ ਅੰਦਰੂਨੀ ਕੋਣ, ਅੰਦਰੂਨੀ ਕੋਣ ਦਾ ਮਤਲਬ ਅੰਦਰਲੇ ਕੋਣ, ਕੋਣ A, ਕੋਣ B ਔਰ ਕੋਣ C, ਤਿੰਨ ਇਹਦੇ ਅੰਦਰਲੇ ਕੋਣ ਹੈਗੇ ਆ। ਜੇਕਰ ਅਸੀਂ ਕਿਸੇ ਇੱਕ ਰੇਖਾ ਨੂੰ ਵਧਾਉਂਦੇ ਆ ਤਾਂ ਸਾਡੇ ਕੋਲ ਇੱਕ ਕੋਣ ਬਾਹਰ ਵੀ ਬਣਦਾ ਹੈ। ਤਾਂ ਕੋਣ D ਜਿਹੜਾ ਹੈਗਾ, A ਦਾ ਬਾਹਰੀ ਕੋਣ ਹੈ। ਇਸੇ ਤਰ੍ਹਾਂ ਜੇ ਅਸੀਂ C ਤੇ A ਨੂੰ ਵਧਾਵਾਂਗੇ ਤਾਂ ਕੋਣ E ਸਾਡੇ ਕੋਲ ਬਾਹਰੀ ਕੋਣ ਹੋ ਜਾਏਗਾ, ਔਰ ਜੇ ਅਸੀਂ A ਤੇ B ਨੂੰ ਵਧਾਵਾਂਗੇ ਤਾਂ ਇੱਥੇ ਕੋਣ F ਸਾਡੇ ਕੋਲੇ ਬਾਹਰੀ ਕੋਣ ਆ ਜਾਏਗਾ। ਅਸੀਂ ਪ੍ਰੂਫ ਕੀ ਕਰਨਾ ਹੈ? ਜਿਹੜਾ ਬਾਹਰੀ ਕੋਣ ਹੈਗਾ, ਉਹ ਤਿਕੋਣ ਦੇ ਦੋ ਅੰਦਰਲੇ ਔਰ ਜਿਹੜੇ ਇਹਦੇ ਸਨਮੁਖ ਕੋਣ ਹੈ, ਇਹਦੇ ਸਾਹਮਣੇ ਪੈਂਦੇ ਪਏ ਆ, ਉਹਨਾਂ ਦੇ ਜੋੜ ਦੇ ਬਰਾਬਰ ਹੈ। ਯਾਨੀ ਕਿ C ਕੋਣ ਹੈ ਜਿਹੜਾ, ਉਹ D ਦੇ ਨਾਲ ਲੱਗਵਾਂ ਕੋਣ ਹੈ, ਇਹਨੂੰ ਲਾਗਵਾਂ ਕੋਣ ਬੋਲਦੇ ਆ। ਇਹ ਨਹੀਂ ਲੈਣਾ, ਅਸੀਂ D ਨੂੰ ਇਹਨਾਂ ਦੋਨਾਂ ਦੇ ਜੋੜ ਦੇ ਬਰਾਬਰ ਕਰਨਾ ਹੈ। ਇਸੇ ਤਰ੍ਹਾਂ ਜਿਹੜਾ ਕੋਣ E ਬਾਹਰੀ ਕੋਣ ਹੈ, ਇਹਦੇ ਸਾਹਮਣੇ B ਤੇ C ਹੈ, ਤਾਂ ਕੋਣ E ਜਿਹੜਾ ਹੈਗਾ ਉਹ ਕੋਣ B ਤੇ ਕੋਣ C ਦੇ ਜੋੜ ਦੇ ਬਰਾਬਰ ਹੈ, ਔਰ ਕੋਣ F ਜਿਹੜਾ ਹੈਗਾ ਉਹ ਕੋਣ A ਤੇ C ਦੇ ਬਰਾਬਰ ਹੈ। ਤਾਂ ਅਸੀਂ ਇਹਨੂੰ ਇੱਕ ਮਾਡਲ ਦੇ ਨਾਲ ਪ੍ਰੂਵ ਕਰਾਂਗੇ। ਤੇ ਮੇਰੇ ਕੋਲ ਇੱਕ ਮਾਡਲ ਹੈ। ਮੇਰੇ ਕੋਲ ਕੀ ਹੈ? ਇੱਕ ਤਿਕੋਣ ABC ਹੈ, ਇਹਦੇ ਤਿੰਨ ਅੰਦਰੂਨੀ ਕੋਣ, ਕੋਣ A, ਕੋਣ B ਔਰ ਕੋਣ C ਹੈ। ਕੋਣ D, ਕੋਣ E ਔਰ ਕੋਣ F ਇਹਦੇ ਬਾਹਰੀ ਕੋਣ ਹੈ। ਤਾਂ ਹੁਣ ਅਸੀਂ ਕੀ ਕਰਾਂਗੇ? ਪਹਿਲਾਂ ਅਸੀਂ ਇਹ ਪ੍ਰੂਵ ਕਰਾਂਗੇ ਵੀ ਜਿਹੜਾ ਕੋਣ D ਹੈਗਾ ਉਹ ਕੋਣ A ਤੇ ਕੋਣ B ਦੇ ਜੋੜ ਦੇ ਬਰਾਬਰ ਹੈ। ਇਹਦੇ ਵਾਸਤੇ ਅਸੀਂ ਇਹ ਦੋਨੋਂ ਕੋਣਾਂ ਨੂੰ ਪਹਿਲਾਂ ਅਲੱਗ ਕਰਾਂਗੇ। ਮੈਂ ਹੁਣ ਕੀ ਕਰੂੰਗੀ? ਕੋਣ D ਦੀ ਜਗ੍ਹਾ ਤੇ ਇਹ ਦੋਨੋਂ ਕੋਣ ਭਰ ਕੇ ਦੇਖਦੀ ਹਾਂ। ਤੇ ਮੈਂ ਦੇਖਿਆ ਕਿ ਕੋਣ D ਦੀ ਜਿਹੜੀ ਜਗ੍ਹਾ ਸੀਗੀ, ਉਹ ਇਹਨਾਂ ਦੋਨੇ ਕੋਣਾਂ ਨੇ ਜੁੜ ਕੇ ਪੂਰੀ ਤਰ੍ਹਾਂ ਕਵਰ ਕਰ ਲਈ ਹੈ। ਇਹਦਾ ਮਤਲਬ ਕੋਣ D ਕੋਣ A ਤੇ ਕੋਣ B ਦੇ ਜੋੜ ਦੇ ਬਰਾਬਰ ਹੈ। ਹੁਣ ਅਸੀਂ ਇਸੇ ਤਰ੍ਹਾਂ ਹੀ ਕੀ ਕਰਾਂਗੇ? ਕੋਣ E ਦੇਖਦੇ ਹਾਂ। ਕੋਣ E ਦੇ ਸਨਮੁਖ ਕਿਹੜੇ-ਕਿਹੜੇ ਕੋਣ ਪੈਂਦੇ ਪਏ ਆ? B ਤੇ C। ਤਾਂ ਅਸੀਂ ਕੋਣ B ਤੇ C ਨੂੰ ਹੁਣ ਜੋੜ ਕੇ ਦੇਖਾਂਗੇ, ਇਹ E ਨੂੰ ਪੂਰੀ ਤਰ੍ਹਾਂ ਕਵਰ ਕਰਦੇ ਆ ਜਾਂ ਨਹੀਂ। ਤਾਂ ਮੈਂ ਕੋਣ E ਦੀ ਜਗ੍ਹਾ ਤੇ ਕੋਣ C ਤੇ ਕੋਣ B ਰੱਖਦੀ ਹਾਂ। ਤਾਂ ਮੈਂ ਦੇਖਿਆ ਕਿ ਕੋਣ B ਤੇ C ਦਾ ਜੋੜ ਜਿਹੜਾ ਹੈਗਾ ਉਹ ਕੋਣ E ਦੇ ਬਰਾਬਰ ਹੈ। ਇਨ ਦਾ ਸੇਮ ਵੇ ਹੁਣ ਅਸੀਂ ਕੋਣ F ਨੂੰ ਦੇਖਦੇ ਹਾਂ। ਤਾਂ ਕੋਣ F ਦੇ ਸਾਹਮਣੇ ਕੋਣ C ਔਰ ਕੋਣ A ਹੈਗੇ ਆ। ਤਾਂ ਹੁਣ ਅਸੀਂ ਇਹਨਾਂ ਦੋਨਾਂ ਦਾ ਜੋੜ ਦੇਖਾਂਗੇ, ਕੋਣ F ਦੇ ਬਰਾਬਰ ਆਉਂਦਾ ਜਾਂ ਨਹੀਂ ਆਉਂਦਾ। ਤਾਂ ਮੈਂ ਇੱਥੇ ਭਰ ਕੇ ਦੇਖਦੀ ਹਾਂ, ਕੋਣ C ਔਰ ਕੋਣ A। ਤਾਂ ਅਸੀਂ ਦੇਖਿਆ ਕਿ ਕੋਣ A ਤੇ C ਨੇ ਜੁੜ ਕੇ ਕੋਣ F ਬਣਾਇਆ। ਤਾਂ ਇਹ ਤੋਂ ਅਸੀਂ ਇਹ ਪ੍ਰੂਵ ਕਰਦੇ ਹਾਂ ਕਿ ਜਿਹੜਾ ਤਿਕੋਣ ਦਾ ਬਾਹਰੀ ਕੋਣ ਹੁੰਦਾ ਹੈ, ਉਹ ਤਿਕੋਣ ਦੇ ਦੋ ਅੰਦਰਲੇ ਸਨਮੁਖ ਕੋਣਾਂ ਦੇ ਜੋੜ ਦੇ ਬਰਾਬਰ ਹੁੰਦਾ ਹੈ। That is, ਕੋਣ D is equal to ਕੋਣ A plus B, ਕੋਣ E is equal to ਕੋਣ B plus C and ਕੋਣ F is equal to ਕੋਣ A plus C. Thank you.